ਸਲਾਮੀ ਕਰ ਲੈ ਫਕਰਾ, ਸਲਾਮੀ ਕਰ ਲੈ, ਸਲਾਮੀ ਕਰ ਲੈ, ਸਲਾਮੀ ਕਰ ਲੈ।
ਮੈਂ ਕਿੱਥੇ ਜਾਵਾਂ ਬਾਬਾ ਜੀ? ਮੈਂ ਢੁਆਈ ਨਹੀਂ ਹੋ ਰਹੀ ਅੱਗੇ, ਮੈਂ ਢੁਆਈ ਨਹੀਂ ਹੋ ਰਹੀ। ਹਾਂ।
ਲੈ ਫਿਰ ਬੋਤਲ ਚ ਪੈ।
ਮੈਂ ਕਈ ਥਾਂ ਤੇ ਜਾ ਆਈ ਹਾਂ। ਮੈਂ ਕਦੇ ਸ਼ਰੀਫ ਇਹਦਾ ਸਾਫ ਬਿਆਸ ਕਈ ਥਾਂ ਜਾਈ, ਮੈਂ ਨੀ ਕਿਸੇ ਰਾਹ ਪਾਏ ਦੀ। ਉਹ ਮੈਨੂੰ ਪੁੱਛ ਮੈਂ ਮੈਂ ਕਿੱਥੇ ਕਈ ਰਸਤਾ ਪਛਾਣ ਮੇਰੀ ਭੈਣ।
ਲੈ ਫਿਰ ਹੁਣ ਪੈ ਬੋਤਲ ਚ
ਹਾਂ ਹਾਂ ਹਾਂ। ਸਾਲ ਹੋ ਗਏ ਮੈਨੂੰ ਜੀ, ਮੈਂ ਬਹੁਤ ਦੁਖੀ ਹਾਂ ਬਾਬਾ ਜੀ।
ਯਾ ਕਿਰਪਾ ਹੀ ਹੋਈ ਉਹ ਫਕਰਾ।
ਮੈਨੂੰ ਸਾਰੇ ਲੁੱਟੇ ਕੁੱਟੇ ਹੋਏ ਬਾਬਾ ਜੀ।
1 2 3 4, ਤੇਰੀ ਭੈਣ ਮਰ ਗਈ ਸੀ। ਚਲੋ ਫਕਰਾ ਫਿਰ ਤੇਰੇ ਘਰੇ ਦੇਖੀਏ ਕੀ।
ਤੇਰੇ ਚੱਲ ਕੇ ਕੋਟਲੇ ਆਵਾਂ ਮੈਂ, ਤੈਨੂੰ ਮਿੰਨਤਾਂ ਨਾਲ ਮਨਾਵਾਂ ਮੈਂ। ਕੋਟਲੇ ਆਵਾਂ ਮੈਂ, ਤੈਨੂੰ ਮਿੰਨਤਾਂ ਨਾਲ ਮਨਾਵਾਂ ਮੈਂ। ਹੋ ਤੇਰਾ ਦਿੱਤਾ ਖਾਵਾਂ ਮੈਂ, ਤੇਰਾ ਦਿੱਤਾ ਖਾਵਾਂ ਮੈਂ। ਹੋ ਦੇ ਦੁੱਖ ਚੁਰਾਸੀ ਦਾ ਓਏ, ਜਿੱਥੇ ਮੰਗਤਾ ਕੋਟਲੇ ਵਾਲੇ ਦੀ, ਉੱਥੇ ਕੀ ਕੰਮ
ਖੜਾ ਹੋ ਜਾ ਫਿਰ, ਖੜਾ ਹੋ ਜਾ, ਆਇਆ ਕੱਢੀਏ ਨਾ। ਕਿੱਥੋਂ ਆਇਆ ਫਕਰਾ?
ਅਵਲ ਵਾਲੇ ਪਟਿਆਲਾ ਦੇ।
ਪਟਿਆਲੇ ਤੋਂ। ਲੈ ਇਹਨੂੰ ਸ਼ਾਂਤੀ ਚ ਕਰ ਪਹਿਲਾਂ। ਚੱਲ ਫਕਰਾ ਲੈ।
ਉਦਾਸੀ ਦਾ ਵੇ, ਜਿੱਥੇ ਮੰਗਤਾ ਕੋਟਲੇ ਵਾਲੇ ਦੀ, ਉਦਾਸੀ ਦਾ, ਜਿੱਥੇ ਮੰਗਤਾ ਓਏ ਕੋਟਲੇ ਵਾਲੇ ਦੀ, ਕੋਈ ਆਵੇ ਉਦਾਸੀ ਦਾ।
ਤੁਸੀਂ ਪਟਿਆਲੇ ਦੇ ਹੋ? ਤੁਸੀਂ ਪਟਿਆਲੇ ਦੇ ਨਹੀਂ ਹੈਗੇ, ਬਸਿੰਦੇ ਕਿੱਥੇ ਦੇ ਹੋ?
ਨਹੀਂ, ਮੈਂ ਜਨਮ ਬੰਬੀ ਵਾਲੇ ਜਨਮ ਪਟਿਆਲੇ ਹੋਏ, ਪਟਿਆਲੇ ਦੇ ਜੀ, ਪਟਿਆਲੇ ਦੇ ਹਾਂ ਜੀ।
ਹੈ ਫਕਰਾ? ਹਿਮਾਚਲ ਦੇ ਨਹੀਂ ਹੈਗੇ ਫਕਰਾ, ਨਾ ਪਟਿਆਲੇ ਦੇ ਹੈਗੇ। ਪਿੰਡ ਕਿਹੜਾ ਤੇਰਾ?
ਅਬਲੋ ਵਾਲੇ ਜੀ, ਅਬਲੋ ਵਾਲੇ ਜੀ, ਅਬਲੋਵਾਲ ਪਟਿਆਲਾ ਨੰਬਰ ਰੋਡ।
ਹੈ? ਚੱਲ ਫਕਰਾ ਬਲਬਾਲ ਚੱਲੀ ਬਾਬਾ।
ਪਹਿਲੀ ਨਿਸ਼ਾਨੀ ਚੇਲੇ ਤੇਰੇ ਦੀ, ਡੋਲੇ ਪਾਇਆ ਡੰਡ ਫਕਰਾ। ਪਹਿਲੀ ਨਿਸ਼ਾਨੀ ਚੇਲੇ ਦੀ, ਡੋਲੇ ਪਾਇਆ।
ਆਏ ਕਿਹਨੂੰ ਹੁੰਦੇ ਨੇ ਜਿਵੇਂ ਚਾਕੂ ਕੱਢੇ ਹੋਏ ਹੁੰਦੇ ਨੇ?
ਨਹੀਂ ਬਾਬਾ ਜੀ, ਮੈਂ
ਆਏ ਕਿਹਨੂੰ ਹੁੰਦਾ ਜਿਵੇਂ ਚਾਕੂ ਕੱਢਿਆ ਹੋਇਆ ਹੁੰਦਾ ਹੈ?
ਮੇਰਾ ਸਰੀਰ ਦਾ ਬਾਬਾ ਜੀ, ਮੇਰਾ ਫੁਰਲੇ ਮਾਰਦਾ ਹੀ ਇੱਕ ਜਿਹਾ ਦੁਖਦਾ ਬਾਬਾ ਜੀ।
ਤੇਰਾ ਅੰਦਰੋਂ ਆਏ ਹੁੰਦਾ ਵੀ ਇੱਥੋਂ ਦੁਖ ਰਿਹਾ, ਆਏ ਤਾਂ ਨਹੀਂ ਹੁੰਦਾ ਜਿਵੇਂ ਕੋਈ ਚਾਕੂ ਕੱਢਿਆ ਹੋਇਆ ਹੁੰਦਾ?
ਹਾਂ ਬਾਬਾ ਸਾਹਿਬ, ਨਹੀਂ ਨਹੀਂ ਨਹੀਂ, ਢਿੱਡ ਢਿੱਡ ਪੇਟ ਫੁੱਲ ਜਾਂਦਾ ਬਾਬਾ ਜੀ ਮੇਰਾ।
ਇਹਦੇ ਵਿੱਚ ਤਾਂ ਬੋਲ ਰਿਹਾ। ਜੇ ਬੰਦੇ ਹੋ ਜੇ ਚਾਣ ਚੱਕ, ਤੇਰੀ ਭੈਣ ਮਰ ਗਈ ਦੀ, ਕਹਿੰਦਾ ਭੱਜ ਹੁਣ ਕਿੱਥੇ ਭੱਜੇਗਾ? ਚੱਲੀ ਬਾਬਾ ਓਏ।
ਪਹਿਲੀ ਨਿਸ਼ਾਨੀ ਚੇਲੇ ਤੇਰੇ ਦੀ, ਡੋਲੇ ਪਾਇਆ ਡੰਡ ਫਕਰਾ। ਪਹਿਲੀ ਨਿਸ਼ਾਨੀ ਚੇਲੇ ਤੇਰੇ ਦੀ, ਹੋ ਦੂਜੀ ਨਿਸ਼ਾਨੀ ਚੇਲੇ ਮੇਰੇ ਦੀ ਪੀਂਦਾ ਰਗੜ ਕੇ।
ਫਕਰਾ ਜੇ ਤੇਰਾ ਸਰਕਾਰੀ ਹੋ ਜੇ ਫਕਰਾ, ਤੇਰੀ ਭੈਣ ਦੇ ਕੱਪੜੇ ਦੇ ਦੇਗਾ?
ਦੇ ਦਾਂਗੇ, ਦੇ ਦਾਂਗੇ
ਪਰਦੇ 'ਚ ਰੱਖ ਲਈ ਇਹਦੀ ਗੱਲ ਫਕਰਾ।
ਰੱਖ ਦਾਂਗੇ
ਤੇਰੀ ਭੈਣ ਆਏ ਕਹਿੰਦੇ ਹੁੰਦੀ ਤੇ ਮੇਰੀ ਲੱਤ 'ਚ ਵੀਰੇ ਦਰਦ ਹੁੰਦਾ।
ਅੱਛਾ ਜੀ।
ਹੈ ਬੱਕਰਾ, ਕੁੜੀ ਆਏ ਕਹਿੰਦੀ ਸੀ ਲੱਤ 'ਚ ਦਰਦ ਹੁੰਦਾ ਹੈ?
ਹਾਂਜੀ ਵਿਆਹੀ ਹੋਈ ਸੀ ਬਾਬਾ ਜੀ, ਵਿਆਹੀ ਹੋਈ ਸੀਗੀ ਮੈਂ ਤਾਂ ਬਹੁਤ ਵੱਡੀ ਸੀਗੀ ਜੀ।
ਲੱਤ 'ਚ ਦਰਦ ਹੁੰਦਾ ਸੀ, ਕਹਿੰਦੀ ਮੇਰੇ ਵੀਰੇ ਇਹ ਖੜੀ ਆਵੇ ਫਕਰਾ, ਜੇ ਕਿਰਪਾ ਹੀ ਹੋ ਜੇ ਤੇਰੇ ਘਰੋਂ ਹੀ ਵਗ ਜੇ ਫਕਰਾ ਇਹਦੇ ਕੱਪੜੇ ਦੇ ਦੇਗਾ?
ਹੁੰਦਾ ਉਹ ਕਰਾ ਲਓ ਕਿਰਪਾ ਦੇ ਦੇਂਗੇ ਜੀ
1 2 3। ਕਹਿੰਦੀ ਜਦੋਂ ਮੈਂ ਆਨੀ ਆ ਮੈਂ ਘਰੂੜਦਾ ਨਹੀਂ ਆ, ਕਹਿੰਦੀ ਇਹਨੂੰ ਆਈ ਹੁੰਦਾ ਫਕਰਾ। ਚੱਲ ਬਾਬਾ ਓਏ।
ਦੂਜੀ ਨਿਸ਼ਾਨੀ ਪੀਰ ਮੇਰੇ ਦੀ ਪੀਂਦਾ ਰਗੜ ਕੇ ਬੰਗ ਫਕਰਾ। ਦੂਜੀ ਨਿਸ਼ਾਨੀ ਪੀਰ ਮੇਰੇ ਦੀ ਰਗੜ ਕੇ ਹੋ ਦੂਜੀ ਨਿਸ਼ਾਨੀ ਪੀਰ ਮੇਰੇ ਦੀ ਪੀਂਦਾ ਰਗੜ ਕੇ ਬੰਗ ਫਕਰਾ। ਦੂਜੀ ਨਿਸ਼ਾਨੀ ਪੀਰ ਮੇਰੇ ਦੀ ਰਗੜ ਕੇ ਕੱਢ ਦੇ ਦੁੱਖ ਚੁਰਾਸੀ ਦਾ ਓਏ ਜਿੱਥੇ ਮਨ ਕੋਟਲੇ ਵਾਲੇ ਦੀ।
ਅਕਲਾ ਪਹਿਲਾਂ ਇਹਦੇ ਨਾਲ ਬਚਨ ਕਰ ਵੀ ਮੈਂ ਤੇਰੀ ਭੈਣੇ ਕੱਪੜੇ ਦਊਂਗਾ, ਹਰ ਸਾਲ ਦਿਆ ਕਰੂੰਗਾ, ਮੇਰਾ ਪੈਂਦਾ ਸਾਡਾ। ਜੇ ਤੈਨੂੰ ਮੁੜ ਕੇ ਹੋ ਗਿਆ ਤਾਂ ਫਕੀਰ ਨਾ ਆਖੀਆਂ ਫਕਰਾ।
ਬਾਬਾ ਜੀ, ਕਿਹੜੇ ਦਿਨ ਦੇਣਾ ਕੱਪੜੇ?
ਹੈ ਬੱਕਰਾ?
ਕਿਹੜੇ ਦਿਨ ਦੇਣਾ ਕੱਪੜੇ? ਕਿਹੜੇ ਦਿਨ
ਇਹਦੇ ਕੱਪੜੇ ਦੇਣੇ ਨੇ ਫਕਰਾ, ਜਿਹੜੀ ਤੇਰੀ ਭੈਣ ਮਰ ਗਈ ਸੀ ਉਹ ਫਕਰਾ।
ਹਾਂ, ਕਿਹੜੇ ਦਿਨ ਦਈਏ ਬਾਬਾ ਜੀ?
ਮੌਸ ਵਾਲੇ ਦਿਨ ਫਕਰਾ, ਚੌਦੇ ਮੌਸ ਨੂੰ ਇਹਦੇ ਕੱਪੜੇ ਦੇ ਦਿਆ ਕਰੀ, ਤੇਰੇ ਘਰੇ ਮੁੜ ਕੇ ਆਊਗੀ ਨਹੀਂ ਉਹ ਫਕਰਾ। ਸਾਲ ਮਗਰੋਂ ਇੱਕ ਗੇਲਾਂ ਦੇ ਦਿਆ ਕਰੀ ਉਹ ਫਕਰਾ। ਤੜਕੇ ਨੂੰ ਤੇਰੀ ਭੈਣ ਨੂੰ ਕਹਿ ਦਿਆ ਕਰੀ, ਚੱਲ ਭੈਣੇ ਮੈਂ ਆਹ ਕੰਮ ਕਰਨਾ, ਜੇ ਨਾ ਬਣੇ ਤਾਂ ਫਕੀਰ ਨਾ ਆਖੀ ਉਹ ਫਕਰਾ ਟੇਕ ਮੱਥਾ ਉਹ ਫਕਰਾ ਚੱਲ।
ਕਿਰਪਾ ਕਰਦਾ ਬਾਬਾ।
ਤੇਰੇ ਨਾਲ ਮਸਾਣੀ ਚੱਲੇ ਵੇ, ਜਿਹੜੀ ਘਰ ਘਰ ਪੈਂਦੀ ਹੱਲੇ ਵੇ। ਨਾਲ ਮਸਾਣੀ ਚੱਲੇ ਵੇ, ਜਿਹੜੀ ਘਰ ਘਰ ਪੈਂਦੀ ਹੱਲੇ ਵੇ। ਹੋ ਜਿਹੜੀ ਘਰ ਘਰ ਪੈਂਦੀ ਹੱਲੇ ਵੇ, ਕਰਦੇ ਦੁੱਖ ਚੁਰਾਸੀ ਦਾ ਵੇ, ਜਿੱਥੇ ਮਨ ਕੋਟਲੇ ਵਾਲੇ ਦੀ। ਓ ਤੇਰੀ ਕਮੀ ਉਦਾਸੀ ਦਾ।